ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਗੈਨੀ ਸੰਸੰਗੀ ਮਸਕੀਨ ਉਹਨਾਂ ਦੇ ਪਾਸੋਂ ਇਸ ਵਿਚਾਰ ਨੂੰ ਸਰਵਣ ਕਰਦੇ ਹਾਂ ਜਿਹੜਾ ਕਰਮ ਦੂਸਰੇ ਨੂੰ ਚੋਟ ਪਹੁੰਚਾਉਂਦਾ ਹੈ ਉਸ ਤੋਂ ਦੁੱਖ ਹੀ ਨਿਕਲੇਗਾ ਸੁੱਖ ਨਹੀਂ ਨਿਕਲ ਸਕਦਾ ਕਿਸੇ ਦੇ ਮਨ ਨੂੰ ਤੂੰ ਚੋਟ ਪਹੁੰਚਾਈਏ ਤੋ ਤੈਨੂੰ ਮਾਨਸਿਕ ਪੀੜਾ ਮਿਲੇਗੀ ਕਿਸੇ ਦੇ ਸਰੀਰ ਨੂੰ ਤੂੰ ਚੋਟ ਪਹੁੰਚਾਈਏ ਤੋ ਸਰੀਰ ਤੇਰਾ ਬਚ ਨਹੀਂ ਸਕਦਾ ਤੁੰਕੇ ਪ੍ਰਮਾਤਮਾ ਦੇ ਦਰਬਾਰ ਦੇ ਚ ਰੰਗ ਰੂਪ ਨਜ਼ਲ ਭਾਸ਼ਾ ਮਜ਼ਬ ਦੀ ਵਿਚਾਰ ਨਹੀਂ ਆਉਂਦੀ ਤੇਰਾ ਰੰਗ ਕੈਸਾ ਹੈ ਤੇਰਾ ਰੂਪ ਕੈਸਾ ਹੈ ਤੇਰਾ ਮਜ਼ਬ ਕੀ ਹੈ ਤੇਰਾ ਮੁਲਕ ਕੈਸਾ ਹੈ ਤੇਰੀ ਭਾਸ਼ਾ ਕੀ ਹੈ ਤੇਰਾ ਵਰਨ ਕੀ ਹੈ ਤੇਰੀ ਜਾਤ ਪਾਤ ਕੀ ਹੈ ਪ੍ਰਮਾਤਮਾ ਇਸ ਦੀ ਵਿਚਾਰ ਨਹੀਂ ਕਰਦਾ ਫਿਰ ਕਿਸ ਦੀ ਕਰਦਾ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉਹ ਸੱਚੇ ਦੇ ਦਰਬਾਰ ਦੇ ਚ ਕੇਵਲ ਕਰਮਾਂ ਦੇ ਵਿਚਾਰ ਹੋਰ ਕੁਝ ਵੀ ਨਹੀਂ tera mazhab ki hai tera mulk ki hai tera rang roop kaisa hai teri bhasha ki hai jaat paat ki hai got ki hai gharana ki hai kuch bhi nahi karm ki hai karmi karmi hoye vichar dukh hai to samajh lena koi aise beej boe gaye ne aksar manuk keh denda hai pata nahi ye dukh kyon hai ਦਰਸ ਬੀਜ ਅੱਜ ਬੋਇਆ ਤੋ ਫਲ ਅੱਜ ਤੇ ਹੈ ਨਹੀਂ ਬੀਜ ਫਲ ਤੱਕ ਆਪਣੇ ਵਿਚਾਰ ਕਾਫੀ ਸਮੇਂ ਦਾ ਗਾਇਬ ਹੈ ਅੰਤਰਾਲ ਹੈ ਅੱਜ ਬੀਜ ਬੋਇਆ ਦੋ ਸਾਲ ਚਾਰ ਸਾਲ 10 ਸਾਲ ਬਾਅਦ ਕਿਧਰੇ ਫਲ ਹੈ ਤੋ ਕਈ ਵਾਰ ਪਤਾ ਹੀ ਨਹੀਂ ਚੱਲਦਾ ਇਹ ਦੁੱਖ ਪਤਾ ਨਹੀਂ ਕਿਹੜੇ ਬੀਜ ਦਾ ਫਲ ਹੈ ਮੈਂ ਕਦੋਂ ਬੋਇਆ ਸੀ ਸ੍ਰੀ ਕਬੀਰ ਕਹਿੰਦੇ ਨੇ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ ਮੈਂ ਕਿਆ ਜਾਣੋ ਬਾਬਾ ਰੇ ਏ ਪ੍ਰਭੂ ਮੈਨੂੰ ਕੁਛ ਨਹੀਂ ਪਤਾ ਮੈਂ ਨਹੀਂ ਜਾਣਦਾ ਕਿਉਂ ਤੂੰ ਐਸਾ ਨਿਯਮ ਬਣਾਇਆ ਤੂੰ ਐਸੀ ਮਰਿਆਦਾ ਬਣਾਈਏ ਬੀਜ ਹੁਣ ਬੋਈਏ ਤੇ ਹੁਣੇ ਫਲ ਨਹੀਂ ਹੈ ਉਡੀਕ ਕਰਨੀ ਪਵੇਗੀ ਉਡੀਕ ਕਰਨੀ ਪਵੇਗੀ ਮੈਂ ਕਣਕ ਅੱਜ ਬੋਹੀਏ ਅੱਜ ਕਣਕ ਨਹੀਂ ਹੈ ਮੈਂ ਅੱਜ ਅੰਬ ਦਾ ਬੂਟਾ ਲਾਇਆ ਹੈ ਅੱਜ ਮੈਨੂੰ ਅੰਬ ਨਹੀਂ ਮਿਲ ਲੈ ਮੈਂ ਅੱਜ ਅੰਗੂਰ ਦੀ ਬੇਲ ਲਾਈ ਹੈ ਅੱਜ ਅੰਗੂਰ ਕੋਈ ਨਹੀਂ ਆਦਮੀ ਫਲ ਲਈ ਫੁੱਲਾਂ ਲਈ ਅੰਨ ਲਈ 6 ਮਹੀਨੇ ਸਾਲ 2 ਸਾਲ 5 ਸਾਲ 10 ਸਾਲ ਇੰਤਜ਼ਾਰ ਕਰ ਸਕਦਾ ਕਰਦਾ ਹੈ ساری ਦੁਨੀਆ ਚਾਹੁੰਦੀ ਹੈ ਪਾਠ ਕੀਤਾ ਹੈ ਜਪ ਕੀਤਾ ਹੈ ਅੰਮ੍ਰਿਤ ਵੇਲੇ ਉੱਠਿਆ ਹੈ ਕਹਿੰਦੇ ਅੱਜ ਪਾਠ ਤੇ ਬੜਾ ਕੀਤਾ ਹੈ ਜਪ ਤੱਕ ਤੇ ਬੜਾ ਕੀਤਾ ਹੋਇਆ ਤੇ ਕੁਝ ਵੀ ਨਹੀਂ ਐਸੇ ਮਿਲਦੇ ਨੇ ਮੈਨੂੰ ਹੋਇਆ ਤੇ ਕੁਝ ਵੀ ਨਹੀਂ ਹੱਦ ਹੋ ਗਈ ਅੰਬ ਦਾ ਬੂਟਾ ਤੋਂ ਲਾਇਆ ਹੈ ਔਰ ਤੇਰਾ ਵਿਸ਼ਵਾਸ ਕਾਇਮ ਹੈ ਕੋਈ ਨਹੀਂ 2-4 ਸਾਲਾਂ ਬਾਅਦ ਫਲ ਆਏਗਾ ਆਏਗਾ ਕਈ ਦਫਾ ਮਾਸੂਮ ਬੱਚੇ ਹੁੰਦੇ ਨੇ ਕਿਉਂਕਿ ਮੈਂ ਪਿੱਛੇ ਕਿਸਾਨ ਦੇ ਹੀ ਬੱਚਾ ਰਹਿਆ ਘਰਾਣਾ ਕਿਸਾਨਾਂ ਦਾ ਸੀ ਬਚਪਨਾ ਐਸਾ ਹੁੰਦਾ ਹੈ ਬੀਜ ਹੁਣ ਬੋਇਆ ਸਵੇਰੇ ਤੇ ਸ਼ਾਮ ਨੂੰ ਫਰੋਲ ਕੇ ਵੇਖਦਾ ਪਿਆ ਪੁੰਗਰਦਾ ਪਿਆ ਕਿਨੇ ਬੇਸਬਰੀ ਬੇਸਬਰੀ ਫਿਰ ਸਵੇਰੇ ਮਿੱਟੀ ਹਟਾ ਰਿਹਾ ਹੈ ਇਹ ਮੈਂ ਸਵਸਤੇ ਕਹਿ ਰਿਹਾ ਹਾਂ ਬਹੁਤ ਪੁਰਾਣੀ ਗਲਦੇਸ਼ ਦੀ ਵਣ ਤੋਂ ਪਹਿਲੀ ਦੀ ਗੱਲ ਫੁੱਲਾਂ ਦੇ ਬੀਜ ਮੈਂ ਬੋਏ ਛੋਟੇ ਆਉਂਦੇ ਆ ਤੇ ਮੈਂ ਸ਼ਾਮ ਨੂੰ ਫਰੋਲ ਕੇ ਵੇਖਾ ਪਿਆ ਮਾਂ ਕਹ ਲਗੀ ਕੀ ਕਰਨੇ ਸਵੇਰੇ ਤੇ ਬੋਏ ਨੇ ਮੈਂ ਕਿਹਾ ਦੇਖਦਾ ਪਿਆ ਪੁੰਗਰਦੇ ਪੈ ਨਹੀਂ ਕਿ ਨਹੀਂ ਸਬਰ ਕਰ ਲਈ 5-10 ਦਿਨ ਸਬਰ ਕਰ ਮੈਂ ਸਵੇਰੇ ਦੇਖਾਂ ਸ਼ਾਮੇ ਮਿੱਟੀ ਹਟਾਵਾਂ ਸਵੇਰੇ ਮਿੱਟੀ ਹਟਾਵਾਂ ਇੱਕ ਦਿਨ ਪਿਤਾ ਜੀ ਨੇ ਕਹੇ ਨਹੀਂ ਪੁੰਗ ਰਣ ਗਿਆ ਤੂੰ ਬੀਜ ਖਰਾਬ ਕਰ ਦਿੱਤਾ ਐਨੀ ਬੇਸਬਰੀ ਬੋਏ ਨੇ ਤੂੰ ਜਰਾ ਸਬਰ ਰੱਖ ਸਵੇਰੇ ਮਿੱਟੀ ਹਟਾ ਕੇ ਦੇਖਦਾ ਸ਼ਾਮੇ ਮਿੱਟੀ ਹਟਾ ਕੇ ਦੇਖਦਾ ਐਤਨੀ ਬੇਸਬਰੀ ਕਿਤੇ ਥੋੜਾ ਜਿਹਾ ਪਾਠ ਸਵੇਰੇ ਕੀਤਾ ਗੁਰਦੁਆਰੇ ਆ ਕੇ ਮੱਥਾ ਟੇਕਿਆ ਕਿਤੇ ਕੜਾ ਪ੍ਰਸ਼ਾਦੀ ਦੇਗ ਵੀ ਕਰਾਈ ਹੋਵੇਗੀ ਚਲੋ ਲੰਗਰ ਵੀ ਕਰਾਇਆ ਹੋਵੇਗਾ ਗੁਸਤਾਖੀ ਮਾਫ ਪਰ ਦੇਖਦਾ ਫਲ ਤੇ ਕੋਈ ਨਹੀਂ ਆਇਆ ਫਲ ਤੇ ਕੋਈ ਨਹੀਂ ਮਿਲਿਆ ਚਾਰ ਦਿਨ ਹੋ ਗਏ ਨੇ ਹਫਤਾ ਹੋ ਗਿਆ ਫਲ ਤੇ ਕੋਈ ਨਹੀਂ ਮਿਲਿਆ ਮੈਂ ਅਰਜ਼ ਕਰਾਂ ਹੋ ਸਕਦਾ ਹੈ ਜ਼ਮੀਨ ਤੇ ਬੋਇਆ ਹੋਇਆ ਬੀਜ ਵਿਅਰਥ ਵੀ ਚਲਾ ਜਾਏ ਕਈ ਬੀਜ ਨਹੀਂ ਪੁੰਗਰਦੇ ਪਰ ਸ਼ੁਭ ਕਰਮਾਂ ਦਾ ਬੋਇਆ ਹੋਇਆ ਬੀਜ ਜੋ ਅੰਤਿਸ਼ ਕਰਨ ਦੀ ਧਰਤੀ ਦੇ ਵਿੱਚ ਬੋਇਆ ਹੈ ਇਕ ਤਿਲ ਨਹੀਂ ਬੰਨੇ ਗਾਲੇ ਮਹਾਰਾਜ ਦੀ ਬਾਣੀ ਕਹਿੰਦੀ ਇਕ ਤਿਲ ਜਿੰਨੀ ਗਾਲ ਨਾ ਵੀ ਵਿਅਰਥ ਨਹੀਂ ਜਾਏਗੀ ਫਲੀ ਬਹੁਤ ਹੋਵੇਗੀ ਲਾਜ਼ਮੀ ਹੋਵੇਗੀ ਪਤਤ ਪਾਵਨ ਹਰ ਬਿਰਧ ਸਰਾਏ ਇਕ ਤਿਲ ਨਹੀਂ ਬੰਨੇ ਗਾਲੇ ਤਿਲ ਜਿੰਨੀ ਵੀ ਵਿਅਰਥ ਨਹੀਂ ਪਰ ਸਬਰ ਤੇ ਰਖ ਸਬਰ ਇਹ ਸਵਾ ਉਹ ਜੇ ਤੂੰ ਬੰਦਾ ਦ੍ਰਿੜ ਕਰੇ ਵਧਤੀਵੇਂ ਦਰਿਆ ਟੁੱਟ ਨਾ ਥੀ ਵਾਹੜਾ बाबा फरीद सागर ਦੀ ਤਰ੍ਹਾਂ ਹੋ ਜਾਏਗਾ ਅਗਰ ਤੂੰ ਸਬਰ ਰੱਖਿਆ ਤੇ ਬੇਸਬਰੀ ਨਾਲ ਤੂੰ ਮਿੱਟੀ ਹਟਾਉਂਦਾ ਰਿਹਾ ਤੋ ਸ਼ਾਇਦ ਬੀਜ ਪਨਪਨ ਤੋ ਰਹਿ ਜਾਣਾ ਇਧਰ ਤੂੰ ਸ਼ੁਭ ਕਰਮ ਕੀਤਾ ਇਧਰ ਤੂੰ ਗੁਰੂ ਤੇ ਗਿਲੇ ਵੀ ਕਰਦਾ ਰਿਹਾ ਤੂੰ ਗਿਲੇ ਕਰਨਾ ਇੱਕ ਹੋਰ ਕਰਮ ਹੋ ਗਿਆ ਇਸ ਦਾ ਵੀ ਆਪਣਾ ਫਲ ਹੈ ਫਿਰ ਤੋ ਮਰਜ਼ ਕਰਾ ਹੁਕਮ ਲਿਖ ਦੁੱਖ ਸੁਖ ਪਾਈ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਦੁੱਖ ਚੱਲਦਾ ਹੈ ਸੁਖ ਚੱਲਦਾ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਕੋਈ ਉੱਤਮ ਹੈ ਨੀਚ ਹੈ ਬੋਧ ਤੈ ਬੀਜ ਤੋ ਫਲ ਤੇ ਝੋਲੀ ਵਿੱਚ ਆਵੇਗਾ ਹਾਫਿਜ਼ ਹੋਏ ਨੇ ਈਰਾਨ ਦੇ ਚ ਇੱਕ ਸੂਫੀ ਸੰਤ ਮੈਂ ਇਹਨਾਂ ਦਾ ਮਕਬਰਾ ਦੇਖਿਆ ਸੀ ਸ਼ਿਰਾਜ਼ ਦੇ ਚ ਇਰਾਨੀ ਕਾਰੀਗਰਾਂ ਨੇ ਤੇ ਇਰਾਨੀ ਸ਼ਰਧਾਲੂਆਂ ਨੇ ਕੱਚ ਨੂੰ ਢਾਲ ਕੇ ਮਕਬਰਾ ਬਣਾਇਆ ਹੈ ਇਹ ਨਹੀਂ ਕੱਚ ਲਿਆ ਕੇ ਉੱਥੇ ਫਿੱਟ ਕੀਤਾ ਨਹੀਂ ਕੱਚ ਨੂੰ ਪਿਗਲਾ ਕੇ ਦੀਵਾਰਾਂ ਗੁੰਬਦ ਸਾਰਾ ਹੀ ਕੱਚ ਔਰ ਇਰਾਨੀ ਕਾਰੀਗਰੀ ਦਾ ਇੱਕ ਨਮੂਨਾ ਹੈ ਦੁਨੀਆ ਤੋਂ ਲੋਕੀ ਆਉਂਦੇ ਨੇ ਦੇਖਦੇ ਨੇ ਕਬਰ ਤੇ ਸੋਨਾ ਚਾੜਿਆ ਹੈ ਸਾਰਾ ਦਿਨ ਉਸਦੇ ਕਲਾਮ ਦੀ ਟੇਪ ਚੱਲਦੀ ਰਹਿੰਦੀ ਹੈ ਉਰਦੂ, ਫਰਸੀ ਅਤੇ ਇੰਗਲਿਸ਼ ਦੇ ਨਾਲ-ਨਾਲ ਉਸਦਾ ਅਨਵਾਦ ਵੀ ਚੱਲਦਾ ਰਹਿੰਦਾ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਫਕੀਰ ਕੀ ਕਹਿੰਦਾ ਹੈ ਜੋ ਆਏ ਨੇ ਦੇਖਣ ਉਹਨਾਂ ਨੂੰ ਪਤਾ ਤੇ ਚੱਲੇ ਫਕੀਰ ਕੀ ਕਹਿੰਦਾ ਹੈ ਹਾਫਿਜ਼ ਦਾ ਇੱਕ ਮਿੱਤਰ ਸੀ ਬੜੀ ਦੁਖੀ ਹਾਲਤ ਦੇ ਚ ਹਾਫਿਜ਼ ਦੇ ਕੋਲ ਗਿਆ ਆਪਣੇ ਦੁੱਖਾਂ ਦਾ ਰੋਣਾ ਉਸਨੇ ਰੋਇਆ तो हाफिज़ ਦਾ ਇੱਕ ਕਲਾਮ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਯਾਰ ਰਾ ਖੁਦ ਕਰਦਾ ਲਾ ਇਲਾਜ ਨੇਸ ਧਿਆਨ ਨਾਲ ਸੁਣਨਾ ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸ ਕਰਦਨੀ ਖੁਇਸ਼ ਉਹ ਆਮਦਨੀ ਪੇਸ਼ اے ਮੇਰੇ ਮਿੱਤਰ ਜੋ ਤੂੰ ਕਰ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ دا علاج میرے کل نہیں ہے جو تم بو چکے ہیں اے یہ پل جلی پاؤں راضی ہو جا میں کچھ بھی نہیں کر سکتا کیوں اے یہ خدا دا ہے میرا نہیں اے نیم اس دا ہے میں اس دے نیم مداخلت نہیں کر سکتا میری پہنچ ہی نہیں ہے سنت دا کم ہے فقیر دا کم ہے اس دے نیم دی جانکاری کرا دے بس اتنا ਉਦਾ ਧਰਮ ਧਰਮ ਤੋਂ ਮੁਰਾਦ ਮਰਿਆਦਾ ਦੀ ਜਾਣਕਾਰੀ ਕਰਾ ਦੇ ਸੰਤ ਉਸ ਦੇ ਨਿਯਮ ਨੂੰ ਬਦਲ ਨਹੀਂ ਸਕਦਾ ਸੰਤ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਸਕਦਾ ਹੈ ਇਸ ਵਾਸਤੇ ਉਹ ਕਹਿ ਰਿਹਾ ਯਾਰਾ ਖੁਦ ਕਰਦਾ ਰਾ ਇਲਾਜ ਨੇ ਇਸ ਤਰ ਕਰਦਨੀ ਖੁਇਸ਼ ਉਹ ਆਮਦਨੀ ਭੇਸ਼ ਜੋ ਤੂੰ ਕਰ ਚੁੱਕੇ ਹੈ ਬਹੁਗਣ ਲਈ ਤਿਆਰ ਹੋ ਜਾ ਮੇਰੇ ਕੋਲ ਇਸ ਦਾ ਕੋਈ ਇਲਾਜ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ। ਇੰਜ ਕਹਿ ਲੋ। ਇਸ ਯੁੱਗ ਦੇ AVTARI ਪੁਰਸ਼ ਦਾ ਫੈਸਲਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ। ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਬ ਸਭ ਹਰ ਕੇ ਵਸ ਹੈ। لاگ سکے نہ بن ہر کے لایا کوئی نہیں دیتا کسی کو سزائیں سزا بن کے آتی ہیں اپنی خطائیں گرو نانک دیو جی مہاراج کہ مت کوئی جانو اور کسی کے کچھ ہاتھ ہے کسی کے ہاتھ چ کچھ بھی نہیں ہے جو کرم کیتے نے ਉਨਾਂ ਦਾ ਰੱਬੀ ਫੈਸਲਾ ਤੇਰੀ ਚੋਲੀ ਚ ਪਿਆ ਹੈ। ਹੋਰ ਕੁਝ ਵੀ ਨਹੀਂ। ਕੋਈ ਕਿਸੇ ਨੂੰ ਸਜ਼ਾ ਵੀ ਨਹੀਂ ਦੇ ਸਕਦਾ। ਹਾਂ, ਦਿਖਾਈ ਦਿੰਦਾ ਹੈ। ਉਹਨੇ ਝੋਟ ਪਹਚਾਈਏ। ਉਹਨੇ ਝੋਟ ਪਹਚਾਈਏ। ਕੋਈ ਨਹੀਂ ਦੇਤਾ ਕਿਸੇ ਕੋ ਸਜ਼ਾएं। ਸਜ਼ਾ ਬਣ ਕੇ ਆਤੀ ਹੈ ਆਪਣੀ ਖਤਾएं। ਅਕਸਰ ਇਹੋ ਸਾ ਹੁੰਦਾ ਹੈ। ਇੱਕ ਸੰਤ ਨੂੰ ਸਮਝ ਆ ਜਾਂਦੀ ਹੈ ਮੈਂ ਪੜ ਰਿਹਾ ਸੀ ਇੱਕ ਦਿਨ। ਇਤਿਹਾਸ ਮਹਾਤਮਾ ਬੁੱਧਾ ਚੱਲ ਰਹੇ ਸਨ ਤੇ ਪੱਥਰ ਨਾਲ ਠੋਕਰ ਖਾ ਕੇ ਗਿਰ ਗਏ ਉੱਠਦੇ ਅਸਾਰ ਫਿਰ ਪੱਥਰ ਨੂੰ ਨਮਸਕਾਰ ਪੈ ਕਰਦੇ ਨੇ ਨਾਲ ਉਹਨਾਂ ਦਾ ਚਚੇਰਾ ਬਰਾਹ ਅਨੰਦ ਸੀ ਕਿੰ ਲਗੇ ਇਸ ਪੱਥਰ ਨੂੰ ਇਹ ਚੁੱਕ ਕੇ ਪਰੇ ਛੁੱਟਿਏ ਉਹਨਾਂ ਨੇ ਵਾਕਈ ਚੁੱਕ ਕੇ ਇੱਕ ਪਾਸੇ ਵੀ ਕਰ ਦਿੱਤਾ ਇਹ ਕੋਈ ਮੱਥਾ ਟੇਕਣ ਦੇ ਲਾਇਕ ਤੁਹਾਡਾ ਪੈਰ ਜ਼ਖਮੀ ਕਰ ਦਿੱਤਾ ਹੈ ਮਾਤਮਾ ਬੁੱਧ ਕਹਿੰਦੇ ਨਾਨੰਦ ਇੱਕ ਕਰਜ਼ਾ ਸੀ ਨਿਬੜ ਗਿਆ ਨਿਬੜ ਗਿਆ ਤੂੰ ਹੁਣ ਹੋਰ ਕਰਜ਼ਾ ਨਾ ਚੜਾ ਮੇਰੇ ਤੇ ਇੱਕ ਕਰਜ਼ਾ ਸੀ ਮੇਰਾ ਨਿਬੜ ਗਿਆ ਇਹ ਜ਼ਖਮ ਲਗ ਬੇ ਨਿਬੜ ਗਿਆ ਨਹੀਂ ਤੇ ਛੋਟੀ ਜਿਹੀ ਚੋਟ ਵੀ ਸ਼ਾਇਦ ਕਿਤੇ ਅਗਲੇ ਜਨਮ ਦਾ ਕਾਰਨ ਨਾ ਬਣਦੀ ਨਿਬੜ ਗਿਆ ਮੈਂ ਸਵਾਸੇ ਧੰਨਵਾਦ ਕੀਤਾ ਐ ਪੱਥਰ ਇਸ ਜ਼ਿੰਦਗੀ ਚ ਹੀ ਮਿਲ ਗਿਆ ਚੰਗਾ ਇੱਕ ਭਾਰ ਲੈ ਗਿਆ ਇਸ ਤਰ੍ਹਾਂ ਦੇ ਸੋਚਣ ਵਾਲੇ ਵੀ ਹਨ ਇਸ ਸੋਚ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੁਕਮ ਲਿਖ ਦੁੱਖ ਸੁਖ ਪਾਈਏ ਤੋ ਲਿਖਿਆ ਹੋਇਆ ਕੀ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜ਼ਾ ਕਿਉਂਕਿ ਕਰਮ ਅਨਸਾਰ ਦੁੱਖ ਤੇ ਸੁਖ ਹੈ ਤੇ ਬਣਾਇਆ ਪ੍ਰਮਾਤਮਾ ਦਾ ਨਿਯਮ ਹੈ ਇਸ ਵਾਸਤੇ ਭਗਤ ਕਹਿੰਦੇ ਸਭ ਕੁਝ ਤੇਰੇ ਹੱਥ ਚ ਨਿਯਮ ਤੇ ਤੇਰਾ ਬਣਾਇਆ ਕੋ ਸਾਡਾ ਥੋੜੀ ਬਣਾਇਆ ਹੈ ਭਗਤਾਂ ਦੀ ਗੱਲ ਸਮਝ ਵਿੱਚ ਨਹੀਂ ਆਈ ਜਦ ਭਗਤ ਕਹਿੰਦੇ ਨੇ ਸਭ ਕੁਝ ਤੇਰੇ ਹੱਥੇ ਚ ਹੈ ਤੇਰੇ ਹੱਥ ਤੋਂ ਮੁਰਾਦ ਇਹ ਨਿਯਮ ਤੂੰ ਬਣਾਇਆ ਹੈ ਅਸੀਂ ਨਹੀਂ ਬਣਾਇਆ ਸਾਡਾ ਕੁਝ ਵੀ ਨਹੀਂ ਹੈ ਇਹ ਨਿਯਮ ਤੇਰਾ ਬਣਾਇਆ ਹੈ ਇਸ ਵਾਸਤੇ ਸਭ ਕੁਝ ਤੂੰ ਹੈ ਸਭ ਕੁਝ ਤੂੰ ਹੈ ਨਾਨਕ ਹੁਕਮੇ ਜੇ 부ਝੇ ਤਾਂ ਹਉ ਮੈਂ ਕਹੈ ਨਾ ਕੋਈ ਜਿਸ ਨੂੰ ਇਸ ਹੁਕਮ ਦੀ ਸਮਝ ਆ ਜਾਏ ਕਿ ਸੰਸਾਰ ਇੱਕ ਮਰਿਆਦਾ ਹੈ। ਔਰ ਇੱਕ ਲੀਲਾ ਹੈ। ਇੱਕ ਤਮਾਸ਼ਾ ਹੈ। ਲੇਕਿਨ ਇਹ ਲੀਲਾ ਤੇ ਮਰਿਆਦਾ ਦੇ ਚ ਕਰਮ ਦੀ ਜ਼ਿੰਮੇਵਾਰੀ ਸਿਰਫ ਮਨੁੱਖ ਦੀ ਏ ਇਹ ਵੀ ਉਸ ਦੀ ਲੀਲਾ ਇਹ ਵੀ ਉਸ ਦੀ ਮਰਿਆਦਾ। ਪਸ਼ੂ ਦੀ ਜ਼ਿੰਮੇਵਾਰੀ ਨਹੀਂ ਹੈ। ਅਗਰ ਪੰਛੀ ਦਰਖਤਾਂ ਤੋਂ ਫਲ ਖਾ ਜਾਂਦੇ ਨੇ ਤੇ ਦਰਖਤ ਕਿਸੇ ਬਾਗਵਾਨ ਦੇ ਨੇ ਚੋਰੀ ਦਾ ਇਲਜ਼ਾਮ ਉਹਨੇ ਤੇ ਨਹੀਂ ਆਇਦ ਹੋ ਸਕਦਾ ਪ੍ਰਕਿਰਤੀ ਵੱਲੋਂ ਇਸ ਤਰ੍ਹਾਂ ਦੀ ਉਹਨਾਂ ਨੂੰ ਖੋਲ ਹੈ ਇਹ ਨਹੀਂ ਕਹਿ ਸਕਦੇ ਇਹ ਤੇ ਚੋਰੀ ਕੀਤੀ ਹੈ ਦਰਖਤ ਕਿਸ ਨੇ ਲਾਇਆ ਤੇ ਖਾਂਦੇ ਤੁਸੀਂ ਇੱਥੇ ਕੌਂਸਲਾ ਬਣਾ ਲਿਆ ਦਰਖਤ ਕਿਸੇ ਦਾ ਤੇ ਤੁਸੀਂ ਆਪਣਾ ਲੈਣਾ ਬਣਾ ਲਿਆ ਇਹ ਅਚੇਤ ਦੁਨੀਆ ਹੈ ਇਹ ਉਹ ਨੇ ਜੋ ماں ਦੀ ਗੋਦ ਦਾ ਬੱਚਾ ਇਸ ਤੇ ਕੋਈ ਜ਼ਿੰਮੇਵਾਰੀ ਨਹੀਂ ਇਹ ਤੇ ਮਾਂ ਦੇ ਪਾਲਣ ਨਾਲ ਪਲ ਰਿਹਾ ਹੈ ਇਹ ਤੇ ਵਿਚਾਰਾ ਖੁਦ ਪਲ ਵੀ ਨਹੀਂ ਸਕਦਾ ਪ੍ਰਕਿਰਤੀ ਪਾਲਣਾ ਪਈ ਕਰਦੀ ਜ਼ਿੰਮੇਵਾਰੀ ਮਨੁੱਖ ਦੀ ਹੈ ਮਨੁੱਖ ਪਰੋੜ ਹੋਇਆ ਹੈ ਸਿਆਣਾ ਹੋਇਆ ਹੈ ਔਰ ਇਹ ਪ੍ਰਮਾਤਮਾ ਦਾ ਬਣਾਇਆ ਹੋਇਆ ਨਿਯਮ ਤੂੰ ਦੁਖੀ ਹੈ ਤੇਰੇ ਕਰਮ ਤੂੰ ਸੁਖੀ ਹੈ ਤੇਰੇ ਕਰਮ ਕਿਉਂਕਿ ਦੁੱਖ ਸੁਖ ਫਲ ਹੈ ਕਰਮ ਬੀਜ ਹੈ। ਔਰ ਕਿਸੇ ਦਾ ਬੋਇਆ ਹੋਇਆ ਬੀਜ ਕੋਈ ਦੂਸਰਾ ਨਹੀਂ ਖਾ ਸਕਦਾ। ਐਸਾ ਹੁੰਦਾ ਹੈ ਪਿਓ ਨੇ ਬੀਜਿਆ ਜ਼ਮੀਨ ਦੇ ਵਿੱਚ ਪੁੱਤਰ ਫਸਲ ਵੜ ਰਿਹਾ ਹੈ। ਅੰਬ ਦਾ ਬੂਟਾ ਪਿਓ ਨੇ ਲਾਇਆ ਸੀ ਅੰਬ ਖਾ ਰਹੇ ਨੇ ਪੋਤਰੇ। ਪਰ ਕਰਮਾਂ ਦਾ ਬੀਜ ਜੋ ਅਸੀਂ ਬੋਂਦੇ ਆ ਆਪਣੇ ਅੰਤਿਸ਼ ਕਰਨ ਦੀ ਧਰਤੀ ਦੇ ਚ ਤੇ ਆਪ ਬੀਜ ਆਪੇ ਹੀ ਖਾਏ ਦੂਸਰਾ ਨਹੀਂ। ਖੁਦ ਵੇਚਦੇ ਆ ਖੁਦ ਖਾਂਦੇ ਆ ਮੇਰੇ ਦੁੱਖ ਨੂੰ ਦੇਖ ਕੇ ਮੇਰੀ ਮਾਂ ਅਫਸੋਸ ਤੇ ਕਰ ਸਕਦੀ ਮੇਰਾ ਦੁੱਖ ਵੰਡ ਨਹੀਂ ਸਕਦੀ ਮੇਰੇ ਦੁੱਖ ਨੂੰ ਦੇਖ ਕੇ ਮੇਰਾ ਭਰਾ ਅਫਸੋਸ ਤੇ ਕਰ ਸਕਦਾ ਹੈ ਵੰਡ ਨਹੀਂ ਸਕਦਾ ਮੇਰੇ ਦੁੱਖ ਨੂੰ ਦੇਖ ਕੇ ਹੋ ਸਕਦਾ ਹੈ ਕੋਈ ਮਿੱਤਰ ਮਾੜਾ ਜਿਹਾ ਦੁਖੀ ਹੋ ਜਾਏ ਪਰ ਮੇਰੇ ਦੁੱਖ ਨੂੰ ਵੰਡ ਨਹੀਂ ਸਕਦਾ ਆਪ ਬੀਜ ਆਪੇ ਹੀ ਖਾਏ ਮੈਂ ਖੁਦ ਬੀਜੇ ਮੈਂ ਖੁਦ ਖਾਵਾਗਾ ਰੱਬੀ ਨੀਅਮ ਈਸ਼ਵਰੀ ਨੀਅਮ ਪਰਮਾਤਮਾ ਦਾ ਨੀਅਮ ਇਸ ਦੂਸਰੀ ਪੌੜੀ ਦੇ ਵਿੱਚ ਸਤਿਗੁਰ ਕਹਿੰਦੇ ਨੇ ਸਭ ਕੁਝ ਹੁਕਮ ਦੇ ਚ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਹੁਕਮ ਵਿੱਚ ਕੀ ਕੁਝ ਹੋ ਰਿਹਾ ਹੈ ਸਾਰਾ ਬ੍ਰਹਿਮੰਡ ਹੁਕਮ ਦੇ ਚਲ ਰਿਹਾ ਹੈ اے منوک تو بھی اس دے حکم دے مطابق ہویا ہے تیرے دکھ سکھ دا فیصلہ کرما انساارے اے بھی اس دا حکم اے بھی اس دی بنائی مریا دا اس دے تیرا کچھ بھی نہیں ہے کرما دی صحیح تو چون کر سکے اس نے تینو ایک چراغ دے دیتا ہے دیوا دے دیتا ہے عقل دا بدھی دا ਤੇ ਫਿਰ ਵੀ ਆਪਣੀ ਅਕਲ ਨਾਲ ਸਮਝ ਨਹੀਂ ਆਈ ਤਾਂ ਫਿਰ ਉਸਨੇ અવਤਾਰ ਵੀ ਭੇਜ ਦਿੱਤੇ ਨੇ بڑے بڑے ਗ੍ਰੰਥਕਾਰ ਵੀ ਭੇਜ ਦਿੱਤੇ ਨੇ بڑے بڑے ਵਿਆਖਿਆਕਾਰ ਵੀ ਭੇਜ ਦਿੱਤੇ ਨੇ ਲੇਖਕ ਦਾਰਸ਼ਨਿਕ ਫਲਸਫਰ ਚਿੰਤਕ ਵੀ ਭੇਜ ਦਿੱਤੇ ਨੇ ॠषि ਮਨੀ ਵੀ ਭੇਜ ਦਿੱਤੇ ਨੇ ਪੈਗੰਬਰ ਵੀ ਭੇਜ ਦਿੱਤੇ ਨੇ ਔਰ ਉਹ ਐਲਾਨੀਆਂ ਕਹਿ ਰਹੇ ਨੇ ਜਿਸ ਕਰਮ ਤੋਂ ਤੂੰ ਕਿਸੇ ਨੂੰ ਝੋਟ ਪਹੁੰਚਾ ਰਿਹਾ ਤੈਨੂੰ ਝੋਟ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਨੂੰ ਹਾਨੀ ਪਹੁੰਚਾ ਰਿਹਾ ਤੈਨੂੰ ਹਾਨੀ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਬੇਇੱਜ਼ਤੀ ਕਰ ਰਿਹਾ ਹੈ ਤੇਰੀ ਬੇਇੱਜ਼ਤੀ ਹੋਵੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਪਗਲਾ ਛੱਡੀਏ ਤੇਰੀ ਲੈ ਜਾਏਗੀ ਨਿਯਮ ਈਸ਼ਵਰੀ ਨਿਯਮ ਇਹ ਸਮਝਾਉਣ ਵਾਲੇ ਵੀ ਗਾਹੇ ਬਗਾਹੇ ਉਹ ਅਕਾਲ ਪੁਰਖ ਪਰਮਾਤਮਾ ਬੇਜਦਾ ਰਿਹਾ ਹੈ ਇੱਕ ਅਕਲ ਦਾ ਦੀਵਾ ਦਿੱਤਾ ਇੱਕ અવਤਾਰ ਦਿੱਤੇ ਕਿਤਨੇ ਗ੍ਰੰਥ ਦਿੱਤੇ ਗ੍ਰੰਥਕਾਰ ਦਿੱਤੇ ਚਾਰੋਂ ਪਾਸੇ ਮਨੁੱਖ ਨੂੰ ਸਮਝਾਣ ਤੇ ਸਮਝਣ ਦੇ ਵਸੀਲੇ ਜੋ ਹੈ ਮੁਹਈਆ ਕਰਾਏ ਫਿਰ ਵੀ ਜਦ ਕੋਈ ਮਨੁੱਖ ਨਹੀਂ ਸਮਝਦਾ ਤਾਂ ਗੁਰਬਾਣੀ ਕਹਿ ਦਿੰਦੀ ਹੈ ਮਨੁੱਖ ਹੋ ਕੇ ਵੀ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ ਹੈ ਕਰ ਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਤੀਸਰੀ ਪੌੜੀ ਦੇ ਵਿੱਚ ਮੈਂ ਕੱਲ ਅਰੰਭ ਤੇ ਕੀਤੀ ਸੀ ਪਰ ਅੱਜ ਦੂਸਰੀ ਦੇ ਆਲੇ ਦੁਆਲੇ ਮੇਰਾ ਦਿਮਾਗ ਘੁੰਮਦਾ ਰਿਹਾ ਤੀਸਰੀ ਪੌੜੀ ਮੈਂ ਪੜ ਕੇ ਤੁਹਾਡੇ ਸਾਹਮਣੇ ਰੱਖਦੇ ਆਂ ਤੇ ਕੱਲ ਅਰਥ ਤੇ ਵਿਚਾਰ ਰੱਖਾਂਗੇ ਗਾਵੇ ਕੋ ਤਾਂ ਹੋਵੇ ਕਿਸੇ ਤਾਂ ਗਾਵੇ ਕੋ ਦਾਤ ਜਾਣੇ ਨੀਸਾਨ ਜੇ ਕਿਸੇ ਕੋਲ ਸਮਝਦਾ ਤਾਣ ਹੈ ਨਾਨਕ ਹੁਕਮੇ ਜੇ 부ਝੇ ਜੇ ਕੋਈ 부ਝ ਗਿਆ ਸਮਝ ਗਿਆ ਜਾਣ ਗਿਆ ਤੇ ਜਾਣਨਾ ਇੱਕ ਸ਼ਕਤੀ ਹੈ ਬੁੱਝਣਾ ਇੱਕ ਸ਼ਕਤੀ ਹੈ ਇੱਕ ਕਲਾ ਹੈ ਕਿਸੇ ਵਸਤੂ ਨੂੰ ਗਹਿਰਾਈ ਦੇ ਵਿੱਚ ਦੇਖਣਾ ਤੇ ਜਾਣਨਾ ਇਹ ਵੀ ਇੱਕ ਸ਼ਕਤੀ ਹੈ ਮਹਾਰਾਜ ਕਹਿੰਦੇ ਨੇ ਹੋਵੇ ਕਿਸੇ ਤਾਂ ਅਗਰ ਕਿਸੇ ਕੋਲ ਸਮਝਣ ਦਾ ਤਾਂ ਹੈ ਤੇ ਸਮਝਣ ਦੇ ਨਾਲ ਨਾਲ ਕਥਨ ਕਰਨ ਦਾ ਵੀ ਧਿਆਨ ਹੈ ਬਿਆਨ ਵੀ ਕਰ ਸਕਦਾ ਹੈ ਗੱਲ ਉਸ ਨੂੰ ਸਮਝ ਵੀ ਆ ਗਈ ਹੈ ਤੇ ਗੱਲ ਸਮਝਾ ਵੀ ਸਕਦਾ ਹੈ ਮੈਂ ਕੱਲ ਵੀ ਅਰਸ ਕੀਤੀ ਸੀ ਬਹੁਤ ਸਾਰੇ ਨੇ ਐਸੇ ਦੁਨੀਆਂ 'ਚ ਸਮਝ ਜਾਂਦੇ ਨੇ ਰੱਬੀ ਨਿਯਮ ਨੂੰ ਸਮਝ ਜਾਂਦੇ ਨੇ ਸਮਝਾ ਸਮਝਾ ਨਹੀਂ ਸਕਦੇ ਔਰ ਬਹੁਤ ਸਾਰੇ ਐਸੇ ਵੀ ਨੇ ਜੋ ਸਮਝਾਉਂਦੇ ਤੇ ਪਏ ਹੁੰਦੇ ਨੇ ਲੇਕਿਨ ਖੁਦ ਨਹੀਂ ਸਮਝਿਆ ਉਹਨਾਂ ਨੇ ਕਿ ਵੀ ਮਰਜ਼ ਕਰਾ ਖੁਦ ਨਹੀਂ ਜਾਣਿਆ ਬਹੁਤ ਸੋਹਣੀ ਵਿਚਾਰ ਜਿਹੜੀ ਗੁਰੂ ਬਖਸ਼ ਨੇ ਸਰਵਣ ਕਰਵਾਈ ਆ ਤੇ ਕਿਵੇਂ ਇਹ ਦੁੱਖ ਸੁੱਖ ਜਿਹੜਾ ਬੀਜ ਕਦੋਂ ਬੋਇਆ ਜਾਂਦਾ ਆ ਕਿਵੇਂ ਉਹ ਫਲੀ ਫੁੱਤ ਹੁੰਦਾ ਆ ਤੇ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਕਿਸੇ ਨਾਲ ਦੁਖਦਾ ਨਹੀਂ ਕਰਨੀ ਦੁਐਤ ਨਹੀਂ ਕਰਨੀ ਕਿਉਂਕਿ ਸਾਡੇ ਮਨ ਨੂੰ ਮੈਲ ਛੜਦੀ ਆ ਉਹ ਜਿਹੜਾ ਕਰਮ ਅਸੀਂ ਮਾੜਾ ਕਰਾਂਗੇ ਉਹ ਵਾਪਸ ਸਾਡੇ ਕੋਲ ਹੀ ਆਏਗਾ ਤੇ ਗੁਰਬਾਣੀ ਗੁਰੂ ਵੀ ਮਹਾਰਾਜ ਜੀ ਕਹਿੰਦੇ ਆਂ ਪੀ ਆਪਣਾ ਕਿਸੇ ਦਾ ਵੀ ਤੁਸੀਂ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮੰਨ ਹੰਡਾਏ ਤੇ ਹਰ ਇੱਕ ਦਾ ਭਲਾ ਸੋਚਣਾ ਆ ਕਿਸੇ ਨਾਲ ਵੈਰ ਵਿਰੋਧ ਨਹੀਂ ਆ ਕਿਉਂ ਕਿ ਸਾਰੇ ਮਾਲਕ ਦਾ ਸਰੂਪ ਹੈ ਤੇ ਮਹਾਰਾਜ ਜੀ ਕਹਿੰਦੇ ਬਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗਤ ਮੋਈ ਪਾਈ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ ਹਮਕੋ ਬਣਾਈ ਤੇ ਸਾਰਾ ਜਿਹੜਾ ਆ ਉਹ ਮਾਲਕ ਦਾ ਸਰੂਪ ਹੈ ਸਰਗੁਣ ਸਰੂਪ ਹੈ ਤੇ ਸਾਰੇ ਨਾਲ ਅਸੀਂ ਪਿਆਰ ਕਰਨਾ ਹੈ ਕਿਸੇ ਨਾਲ ਨਫਰਤ ਦੁਐਤ ਈਰਖਾ ਨਹੀਂ ਕਰਨੀ ਸੋ ਵੀਡੀਓ ਦੇ ਤੇ ਸਮਾਪਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ